ਉਪਮਰਿਆਨ ਤੋ ਰਣ ਚਬ ਲੋ ਕਰ ਸਗਲ ਬਨ ਆਏ ਤੁਰੰਤ ਜੋਤੀ ਕੈਸੀ ਆਜ ਕੀ ਹੋਏ ਪਵਨ ਫਟਨਾ ਤੇ ਨੀ ਆਰ ਕੇ ਗਾਨਾ ਕਾ ਸ਼ਬਦ ਗਜੰਤ ਤੇ ਹੀ ਮਹਾ ਸੈਸ ਕੰਨ ਨਨ ਨਨ ਹਰ ਕੋਈ ਕੋਸੈ ਰਸ ਰਤਨਾਂ ਇੱਕ ਤੋਰੀ ਸੈਸ ਕਦ ਬਿਨ ਨਨ ਇੱਕ ਪਾਦ ਗਨ ਬਿਨ ਸੈਸ ਤਵ ਕੰਨ ਇਹ ਬਲ ਤੁਮੋਰੀ ਸਭ ਬਹਿ ਕੋਤ ਚੋਤ ਹੈ ਸੋਇ ਤਸਦਹਾਂ ਕੀ ਜੋਤ ਕਰ ਟਟ ਹੋਏ ਜੋ ਇਸ ਭਾਵ ਸੁਹਾਰਨੀ ਹੋਏ ਹਰ ਕਨਨ ਕਮਲ ਫਕਰੰਦ ਲੋ ਆਮੇ ਤਮਨ ਆਨ ਦੇਖੋ ਹੋਏ ਆਈ ਕਿਆਸਾ ਕਿਰਪਾ ਕਰਨ ਤੇ ਅਨੰਦ ਸਾ ਨਾਮ ਤੇਰਾ ਆਜ ਤੇ ਮਹਜਨ ਮੋਹਾਰੇ ਹਰ ਕੇ ਨਾਮ ਦੇ ਕੇ ਝੂਟੇ ਸਗਲ ਵਰਸਾਰੇ ਨਾਮ ਤੇਰਾ ਮੋਹ ਨਾਮ ਤੇਰਾ ਵਰਸਾ ਦਾਪ ਤੇਰਾ ਕੇਸ ਰੋਤੇ ਛਿੰਡ ਕਾਰੇ ਨਾਮ ਤੇਰਾ ਅਨ ਲਾਧ ਨਾਮ ਤੇਰਾ ਚੰਦਨ ਹੋ ਘਸ ਜਵੇ ਨਾ ਮੰਦੇ ਕੁਝ ਹੈ ਕੋਚਾਰੇ ਨਾਮ ਤੇਰਾ دیਵਾ ਨਾਮ ਤੇਰਾ ਬਾਤੇ ਨਾਮ ਤੇਰਾ تیر ਦੇ ਪਾਇਕਸਾਰੇ ਨਾਮ ਤੇਰੇ ਕੇ ਜੋਤਨ